ਆ ਇੱਧਰ ਬਾਈ ਜਾਈਓ। ਮੁਗੜੀ ਮੂੰਹ ਥੱਲੇ ਕਿਉਂ ਕਰਿਆ?
ਜਿੱਤੂਗਾ ਵੀ ਜਿੱਤੂਗਾ।
ਮੁਗੜੀ ਮੂੰਹ ਥੱਲੇ ਯਾਰ ਫੁੱਟ ਮਾਰਾ ਕਿਉਂ?
ਤੇ ਜੇ ਤੂੰ ਵੀਡੀਓ ਦੇ ਕੱਲੀ ਵੀਡੀਓ
ਬਣਾ ਹੀ ਚੱਲ ਗਈ।
ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਜ਼ਿਲ੍ਹਾ ਬਰਨਾਲਾ ਦੇ ਬਹੁਤ ਹੀ ਅਹਿਮ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜੋ ਹਲਕਾ ਭਦੌੜ ਦਾ ਆਖਰੀ ਪਿੰਡ ਵਜੋਂ ਜਾਣਿਆ ਜਾਂਦਾ ਹੈ। ਇੱਥੋਂ ਸਰਕਾਰ ਅਤੇ ਵਿਭਾਗ ਵੱਲੋਂ ਔਰਤਾਂ ਨੂੰ 50% ਦੀ ਰਾਖਵਾਂ ਕਰਨ ਦੇ ਤਹਿਤ ਇੱਥੋਂ ਸ਼੍ਰੀਮਤੀ ਕੁਲਦੀਪ ਕੌਰ ਚੋਣ ਮੈਦਾਨ ਵਿੱਚ ਨਿੱਤਰੇ ਹੋਏ ਹਨ, ਜਿਨ੍ਹਾਂ ਦੀ ਵਾਂਗਡੋਰ ਉਹਨਾਂ ਦੇ ਪੁੱਤਰ ਗੁਰਚਰਨ ਸਿੰਘ ਵੱਲੋਂ ਤੇ ਪੂਰੇ ਪਰਿਵਾਰ ਵੱਲੋਂ ਸੰਭਾਲੀ ਗਈ ਹੈ। ਚੈਨਲ 7 ਡੇ ਨਿਊਜ਼ ਤੇ ਮਾਤਾ ਜੀ ਤੁਹਾਡਾ ਸਵਾਗਤ ਹੈ। ਕੀ ਤੁਹਾਡਾ ਏਜੰਡਾ ਹੋਊਗਾ, ਚੋਣ ਮਨੋਰਥ ਪੱਤਰ ਹੋਊਗਾ ਲੋਕਾਂ ਨੂੰ, ਪਿੰਡ ਵਾਸੀਆਂ ਲਈ?
ਸਾਡਾ ਪਹਿਲਾਂ ਤਾਂ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ। ਸਾਡਾ ਪਿੰਡ ਦੇ ਵਿੱਚ ਪਹਿਲਾ ਕੰਮ ਹੋਊਗਾ ਜਿਹੜਾ ਸਿੱਖਿਆ ਵਿਭਾਗ ਲਈ, ਵੀ ਸਿੱਖਿਆ ਦੇ ਖੇਤਰ 'ਚ ਅਸੀਂ ਪਿੰਡ ਨੂੰ ਉੱਚੇ ਮਿਆਰ 'ਤੇ ਲੈ ਕੇ ਜਾਵਾਂਗੇ। ਦੂਸਰਾ ਕੰਮ ਸਾਡਾ ਨਸ਼ਿਆਂ ਦੇ ਪ੍ਰਤੀ, ਵੀ ਨਸ਼ਾ ਵੈਸੇ ਤਾਂ ਸਾਡੇ ਪਿੰਡ ਦੇ ਵਿੱਚ ਹੈ ਹੀ ਨਹੀਂ, ਜੋ ਵੀ ਕੋਈ ਨਸ਼ਾ ਜਾਂ ਵੇਚਣ ਵਾਲਾ ਜਾਂ ਕੋਈ ਹੋਰ ਆਊਗਾ ਅਸੀਂ ਉਹਦਾ ਰਲ ਕੇ ਵਿਰੋਧ ਕਰਾਂਗੇ। ਤੀਸਰਾ ਕੰਮ ਪਿੰਡ ਦੇ ਵਿਕਾਸ, ਗਲੀਆਂ ਨਾਲੀਆਂ ਹੋਰ ਜੋ ਵੀ ਕੰਮ ਅਧੂਰੇ ਪਏ ਨੇ ਉਹਨਾਂ ਦਾ ਵਿਕਾਸ ਕਰਾਂਗੇ। ਚੌਥਾ ਕੰਮ ਆ ਸਾਡਾ ਮੇਨ ਮੁੱਦਾ, ਜਿਹੜੀ ਮਨਰੇਗਾ ਗੀ, ਉਹਨਾਂ ਨੂੰ ਅਸੀਂ ਪੂਰਾ 100 ਦਾ 100 ਦਿਨ ਦਿਹਾੜੀ ਦੇਵਾਂਗੇ।
ਉਹਨਾਂ ਨੂੰ ਕੰਮ ਤੋਂ ਵਾਂਝੇ ਨਹੀਂ ਰਹਿਣ ਦਿਆਂਗੇ। ਸਾਡੇ ਨਾਲ ਅੱਜ ਦੀ ਘੜੀ ਦੇ ਵਿੱਚ ਜੋ ਹੈ ਸਭ ਤੋਂ ਵੱਧ ਗਰੀਬ ਜਨਤਾ ਦਾ ਸਹਿਯੋਗ ਹੈ, ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।
ਇੱਕ ਹੋਰ ਇੱਥੇ ਵੱਡੀ ਸਮੱਸਿਆ ਆ ਰਹੀ ਹੈ ਅੱਜ, ਪਿੰਡਾਂ ਦੇ ਜਿਹੜੇ ਮਸਲੇ ਆ, ਛੋਟੇ-ਛੋਟੇ ਪਰਿਵਾਰਾਂ ਦੇ ਮਸਲੇ ਆ, ਉਹ ਥਾਣਿਆਂ ਵਿੱਚ ਪੁੱਜ ਰਹੇ ਨੇ। ਪੰਚਾਇਤਾਂ ਜਿਹੜੀਆਂ ਆਪਦੀਆਂ ਜ਼ਿੰਮੇਵਾਰੀਆਂ ਤੋਂ ਉਹ ਭੱਜ ਰਹੇ ਨੇ। ਜਦੋਂ ਪੰਚਾਇਤ ਬਣ ਗਈ, ਉਸ ਤੋਂ ਬਾਅਦ ਪਿੰਡਾਂ ਦੇ ਜਿਹੜੇ ਛੋਟੇ-ਛੋਟੇ ਝਗੜੇ ਆ, ਉਹਨਾਂ ਦੇ ਨਿਪਟਾਰੇ ਲਈ ਕੀ?
ਅਸੀਂ ਜੋ ਇਹ ਨਿਪਟਾਰੇ ਨੇ ਛੋਟੇ-ਛੋਟੇ ਪਿੰਡਾਂ ਦੇ ਕੋਈ ਵੀ, ਉਹ ਅਸੀਂ ਪਿੰਡ ਦੇ ਵਿੱਚ ਹੀ ਪੰਚਾਇਤੀ ਰਾਜੀ ਬੰਦਿਆਂ 'ਚ ਕਰਵਾਇਆ ਕਰਾਂਗੇ। ਸੋ ਥਾਣਿਆਂ ਦੇ ਵਿੱਚ ਜੋ ਗਰੀਬ ਪਰਿਵਾਰਾਂ ਦੇ ਨਿਬੇੜੇ ਹੁੰਦੇ ਨੇ, ਉੱਥੇ ਜਾ ਕੇ ਖਰਚ ਵੀ ਹੁੰਦਾ, ਕਿਉਂਕਿ ਉਹ ਦਿਹਾੜੀਦਾਰ ਬੰਦੇ ਨੇ, 500-400 ਉਹ ਵੀ ਲੈਂਦੇ ਆ, ਲਿਖਤ ਦਾ ਵੀ ਮੰਗਦੇ ਆ, ਅਸੀਂ ਉਹ ਕੰਮ ਨਹੀਂ ਹੋਣ ਦਿਆਂਗੇ। ਸੋ ਮੇਰੀ ਇਹੀ ਬੇਨਤੀ ਆ ਵੀ ਅਸੀਂ ਪਿੰਡ ਦੇ ਵਿੱਚ ਹੀ ਉਹ ਜਿਹੜੇ ਫੈਸਲੇ ਆ ਨਿਪਟਾਇਆ ਕਰਾਂਗੇ।
ਉਹ ਵੋਟਰਾਂ ਦਾ ਕਿਹੋ ਜਿਹਾ ਉਤਸ਼ਾਹ ਮਿਲ ਰਿਹਾ?
ਸਾਨੂੰ ਪਿੰਡ ਦੇ ਵਿੱਚੋਂ ਬਹੁਤ ਜ਼ਿਆਦਾ ਬਹੁਤ ਵਧੀਆ ਉਤਸ਼ਾਹ ਮਿਲ ਰਿਹਾ ਜੀ, ਵੀ ਮੰਨ ਕੇ ਚੱਲੋ ਜੀ ਸਾਨੂੰ ਬਹੁਤ ਵੱਡੀ ਜਿੱਤ ਦੀ ਪ੍ਰਾਪਤੀ ਹੋ ਰਹੀ ਹੈ ਜੀ ਵੋਟਰਾਂ ਦੇ ਥਰੂ।
ਕੀ ਵੋਟਰਾਂ ਨੂੰ ਅਪੀਲ ਕਰਨੀ ਚਾਹੋਗੇ?
ਵੋਟਰਾਂ ਨੂੰ ਮੈਂ ਇਹੀ ਅਪੀਲ ਕਰਦਾ ਜੀ, ਮੈਂ ਦਿਲੋਂ ਧੰਨਵਾਦ ਆ ਇਹਨਾਂ ਦਾ ਜਿਨ੍ਹਾਂ ਨੇ ਸਾਡੇ ਨਾਲ ਸਹਿਯੋਗ ਦੇ ਰਹੇ ਨੇ, ਦਿਨ ਪੁਰ ਰਾਤ ਮਿਹਨਤ ਕਰ ਰਹੇ ਨੇ ਜੀ, ਅਤੇ ਬਸ ਮੈਂ ਉਹਨਾਂ ਦਾ ਸਭ ਦਾ ਤਹਿ ਦਿਲੋਂ ਧੰਨਵਾਦ ਕਰੂੰਗਾ।
ਇਹ ਸਨ ਸ਼੍ਰੀਮਤੀ ਕੁਲਦੀਪ ਕੌਰ ਦੇ ਪੁੱਤਰ ਗੁਰਚਰਨ ਸਿੰਘ, ਜੋ ਕਹਿ ਰਹੇ ਨੇ ਵੀ ਅਸੀਂ ਚੋਣ ਜਿੱਤਣ ਤੋਂ ਬਾਅਦ ਪਿੰਡ ਦਾ ਵਿਕਾਸ, ਸਿਹਤ ਅਤੇ ਸਿੱਖਿਆ ਨੂੰ ਅਹਿਮੀਅਤ ਦੇਵਾਂਗੇ। ਮੈਂ ਲੁਭਾਸ਼ ਸਿੰਗਲਾ ਦੇ ਨਾਲ ਕੁਮਾਰ ਵਿਸ਼ਵਜੀਤ, ਗੁਰਪ੍ਰੀਤ ਸਿੰਘ, ਚੈਨਲ 7 ਡੇ ਨਿਊਜ਼, ਬਰਨਾਲਾ।